ਬਰਨਾਲਾ ਸ਼ਹਿਰ ਵਿਖੇ ਗਰੀਬ ਲੋਕਾਂ ਦੀਆਂ ਜਿਹੜੀਆਂ ਝੁੱਗੀਆਂ ਝੌਂਪੜੀਆਂ ਨੂੰ ਅੱਗ ਲੱਗ ਗਈ ਸੀ, ਉਹਦੇ ਤੁਰੰਤ ਮਦਦ ਦੇ ਲਈ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਉੱਥੋਂ ਦੇ ਮੈਨੇਜਰ ਸਰਦਾਰ ਸਰਜੀਤ ਸਿੰਘ ਜੀ ਠੀਕਰੀਵਾਲ, ਜਿਨ੍ਹਾਂ ਨੇ ਮੌਕੇ 'ਤੇ ਪਹੁੰਚ ਕੇ ਉਹਨਾਂ ਲੋਕਾਂ ਦੇ ਲਈ ਮਤਲਬ ਇੱਕਦਮ ਮਦਦ ਦਾ ਕਰਨ ਦਾ ਜਿਹੜਾ ਫੈਸਲਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤੁਰੰਤ ਉਹਨਾਂ ਦੇ ਲਈ ਕੱਪੜੇ, ਰੋਟੀ ਪਾਣੀ, ਲੰਗਰ ਆਦਿਕ ਕਿਸੇ ਵੀ ਚੀਜ਼ ਦੀ ਜਦੋਂ ਜ਼ਰੂਰਤ ਹੈ, ਉਹਨਾਂ ਨੂੰ ਲਿਜਾ ਕੇ ਨਾਲ ਦੀ ਨਾਲ ਉਹ ਜਿਹੜਾ ਸਮਾਨ ਵੰਡਿਆ ਗਿਆ। ਇਸ ਦੇ ਨਾਲ ਇਲਾਕੇ ਦੇ ਵਿੱਚ ਵੀ ਅਤੇ ਸਿੱਖ ਪੰਥ ਦੀ ਜਿਹੜੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦੀ ਸੇਵਾ ਲਈ, ਚਾਹੇ ਕਰੋਨਾ ਕਾਲ ਹੋਵੇ, ਚਾਹੇ ਕਿਸੇ ਕਿਸਮ ਦਾ ਕੋਈ ਆਫਤ ਆਵੇ, ਉੱਥੇ ਹਮੇਸ਼ਾ ਹੀ ਤਤਪਰ ਰਹਿੰਦੀ ਹੈ। ਇਹ ਸਾਡੇ ਬਹੁਤ ਹੀ ਹਿੰਮਤੀ ਅਤੇ ਮਤਲਬ ਮੈਨੇਜਰ ਨੇ ਜਿਹੜੇ ਸਰਦਾਰ ਸਰਜੀਤ ਸਿੰਘ ਜੀ ਠੀਕਰੀਵਾਲ, ਉਹਨਾਂ ਨੇ ਇੱਕਦਮ ਮੌਕੇ 'ਤੇ ਜਾ ਕੇ ਸਾਰੇ ਲੋਕਾਂ ਦਾ ਮਤਲਬ ਮਦਦ ਕਰਨ ਦਾ ਜਿਹੜਾ ਬਹੁਤ ਪੂਰੀ ਮਦਦ ਕੀਤੀ ਉਹਨਾਂ ਦੀ ਅਤੇ ਇਸ ਕਾਰਜ ਲਈ ਲੋਕਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਬਹੁਤ ਵੱਡੀ ਸ਼ਲਾਘਾ ਕੀਤੀ।